ਹਾਂਜੀ, ਕੀ ਹਾਲ ਆ ਜੀ ਵੀਰੇ? ਅੱਜ ਮੈਥੋਂ ਇੱਕ ਮਾਫੀ ਮੰਗਾਈ ਗਈ। 21 ਤਰੀਕ ਨੂੰ ਮੈਥੋਂ ਕੁੜੀਆਂ ਦੀ ਕੋਈ ਵੀਡੀਓ ਪੈ ਗਈ ਤੇ ਉਹਦੇ ਵਿੱਚ ਨਾ ਉਹਨਾਂ ਦਾ ਸਕੂਟੀ ਦਾ ਨੰਬਰ ਆਇਆ ਤੇ ਨਾ ਉਹਨਾਂ ਦਾ ਚਿਹਰਾ ਆਇਆ। ਸਿਰਫ ਮੈਂ ਉਹ ਬੱਚੇ ਦੀ ਹੈਲਪ ਵਾਸਤੇ ਵੀਡੀਓ ਪਾਈ ਸੀ, ਜਿਹਦੇ ਵਿੱਚ ਮੈਂ ਉਹਨਾਂ ਦਾ ਲਿਖਿਆ ਬੱਚੇ ਦਾ ਵੀ ਗਰੀਬ ਦੀ ਕਿਸਮਤ ਮਾੜੀ ਹੁੰਦੀ ਹੈ, ਗਰੀਬ ਨਹੀਂ ਮਾੜਾ ਹੁੰਦਾ, ਤੇ ਮੈਥੋਂ ਮਾਫੀ ਮੰਗਾਈ ਗਈ। ਜੇ ਮੈਂ ਹੁਣ ਸੁਸਾਈਡ ਕਰਦਾ, ਹੁਣ ਮਾਫੀ ਮੰਗਾਉਣ ਵਾਲੇ ਜ਼ਿੰਮੇਵਾਰ ਹੋਣਗੇ, ਠੀਕ ਹੈ ਨਾ ਜੀ? ਇਹ ਮੈਂ ਵੀਡੀਓ ਤਾਂ ਪਾ ਰਿਹਾ ਕਿ ਮੈਨੂੰ ਕੋਈ ਐ ਨਹੀਂ ਹੈਗਾ ਵੀ ਮੈਂ ਸੌਰੀ ਮੰਗੀ। ਮੈਂ ਉਹਨਾਂ ਨੂੰ ਕਿਹਾ ਵੀ ਪੈਰੀਂ ਹੱਥ ਲਾ ਦੇਣਾ, ਕੁੜੀਆਂ ਵਰਗੀਆਂ ਮੇਰੇ, ਪਰ ਫੇਰ ਵੀ ਉਹਨਾਂ ਨੇ ਆਪਦਾ ਸਟੈਂਡ ਰੱਖਿਆ ਵੀ ਚਲੋ ਕੁੜੀਆਂ ਦੀ ਹਨਾ ਰਿਸਪੈਕਟ ਬਣਦੀ ਆ, ਵੀ ਉਹਨਾਂ ਨੇ ਵੀ ਕਿਹਾ ਵੀ ਅਸੀਂ ਕੁੜੀਆਂ ਹੁੰਦੇ ਆ, ਵੀ ਆਪਣਾ ਕੋਈ ਮਕਸਦ ਨਹੀਂ। ਮੇਰੀ 47 ਸਾਲ ਦੀ ਏਜ ਹੈ ਵੀਰੇ, ਮੇਰੇ ਵੀ ਬੱਚੇ ਬਰਾਬਰ ਦੇ ਨੇ, ਠੀਕ ਆ, ਕੋਈ ਐਦਾਂ ਦੀ ਗੱਲ ਨਹੀਂ ਸੀ। ਪਰ ਮੈਂ ਬਹੁਤ ਜ਼ੋਰ ਲਾਇਆ ਉਹਨਾਂ ਨੂੰ, ਪਰ ਮੇਰੇ ਤੋਂ ਮਾਫੀ ਮੰਗਾ ਲਈ। ਚਲੋ ਉਹ ਵੀ ਕੋਈ ਗੱਲ ਨਹੀਂ ਸੀ, ਪਰ ਉਹਨਾਂ ਨੇ ਕਿਹਾ ਵੀ ਸਾਰੇ ਕਿਤੋਂ ਡਿਲੀਟ ਕਰ ਤੋ, ਆਪਾਂ ਡਿਲੀਟ ਵੀ ਕਰਤਾ, ਠੀਕ ਹੈ ਨਾ? ਪਰ ਹੁਣ ਜ਼ਿੰਮੇਵਾਰ ਉਹ ਹੋਣਗੇ, ਇਹ ਨੋਟ ਕਰ ਲਓ, ਕਮੈਂਟ ਕਰੋ, ਠੀਕ ਹੈ ਨਾ? ਉਹਨਾਂ ਨੇ ਵੀ ਗਲਤ ਕਰਿਆ ਵੀ ਸਾਡੀ ਵੀਡੀਓ ਤੇ ਕਮੈਂਟ ਗਲਤ ਆ ਗਏ, ਬਸ ਸਿਰਫ ਕਮੈਂਟਾਂ ਕਰਕੇ ਦੀ। ਚਲੋ ਕੋਈ ਗੱਲ ਨਹੀਂ, ਹੁਣ ਜ਼ਿੰਮੇਵਾਰ ਉਹ ਹੋਣਗੇ।